ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਗੁਰੂ ਦਰਬਾਰਾਂ ਅੰਦਰ ਸਜੇ ਦੁਪਹਿਰ ਦੇ ਪਾਵਨ ਦੀਵਾਨਾਂ ਦੀ ਸੰਪੂਰਨਤਾ ਹੋਈ ਹੈ ਜੀ। ਸੰਗਰਾਂਦ ਦਾ ਦਿਹਾੜਾ ਮਨਾ ਰਹੇ ਹੋ। ਜੇਠ ਦਾ ਮਹੀਨਾ ਆਰੰਭ ਹੋਇਆ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਸੰਗਤ ਵਾਸਤੇ ਲਾਹੇਵੰਦ ਹੋਵੇ ਔਰ ਚੜ੍ਹਦੀ ਕਲਾ ਵਾਲਾ ਹੋਵੇ ਜੀ। ਬੀਬੀ ਸਿਮਰਨਜੀਤ ਕੌਰ, ਤਿਨਾਂ ਨੇ ਅੱਜ ਦੇ ਦੀਵਾਨ ਦੀਆਂ ਸੇਵਾਵਾਂ, ਪਾਵਨ ਸੁਖਮਨੀ ਸਾਹਿਬ ਜੀ ਦੀਆਂ ਸੇਵਾਵਾਂ ਲਈਆਂ ਨੇ। ਪਰਿਵਾਰ ਜੋ ਵੀ ਭਾਵਨਾਵਾਂ ਨੂੰ ਲੈ ਕਰਕੇ ਗੁਰੂ ਦਰਬਾਰਾਂ ਅੰਦਰ ਪਹੁੰਚਿਆ, ਪਾਤਸ਼ਾਹ ਕਿਰਪਾ ਕਰਨ, ਗੁਰਮਤਿ ਅਨੁਸਾਰ ਚੜ੍ਹਦੀ ਕਲਾ ਦੇ ਸਹਿਤ ਸੰਪੂਰਨ ਬਖਸ਼ਣ ਜੀ। ਬਹੁਤ ਸੋਹਣਾ, ਬਹੁਤ ਸਿੱਖਿਆਦਾਇਕ ਜਿਹੜਾ ਹੈ ਭਾਵਪੂਰਤ ਉਪਦੇਸ਼ ਜਿਹੜਾ ਹੈ ਉਹ ਜੇਠ ਮਹੀਨੇ ਦਾ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਕਿੰਨੀਆਂ ਲੋੜਾਂ ਨੇ ਆਪਣੀਆਂ, ਕਿੰਨੀਆਂ ਜ਼ਰੂਰਤਾਂ ਨੇ ਆਪਣੀਆਂ, ਆਪਾਂ ਗੁਰੂ ਕੋਲੋਂ ਮੰਗਦੇ ਆਂ। ਬੇਅੰਤ ਅਰਦਾਸਾਂ ਬੇਨਤੀਆਂ, ਬੇਅੰਤ ਜੋਦੜੀਆਂ ਔਰ ਜੀਵਨ ਦੀਆਂ ਬੇਅੰਤ ਲੋੜਾਂ, ਔਰ ਗੁਰੂ ਪੂਰੀਆਂ ਵੀ ਕਰਦਾ ਹੈ। ਔਰ ਇੰਨੀਆਂ ਲੋੜਾਂ ਦੇ ਵਿੱਚ ਮਹਾਰਾਜ ਕਹਿੰਦੇ ਤੇਰੀਆਂ ਇੰਨੀਆਂ ਲੋੜਾਂ ਹੈ ਤੇ ਇੱਕ ਲੋੜ ਜਿਹੜੀ ਹੈ ਹੋਰ ਵਿੱਚ ਸ਼ਾਮਲ ਕਰ ਲੈ, ਉਹ ਹੈਗੀ ਹੈ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਜੇਠ ਦੇ ਮਹੀਨੇ ਦੇ ਵਿੱਚ ਪਰਮਾਤਮਾ ਦੇ ਨਾਲ ਜੁੜਨਾ, ਐਸੀ ਲੋੜ ਨੂੰ ਜਿਹੜਾ ਹੈ ਆਪਣੇ ਜੀਵਨ ਦੇ ਵਿੱਚ ਸ਼ਾਮਲ ਕਰ। ਐਸਾ ਪਰਮਾਤਮਾ, ਐਸਾ ਪਰਮਾਤਮਾ ਦਾ ਨਾਮ ਜਿਸ ਅੱਗੇ ਸਭ ਨਿਵੰਨ। ਸਾਰੇ ਝੁਕਦੇ ਐ ਉਹਦੇ ਅੱਗੇ, ਉਹਦੀ ਕਾਇਨਾਤ ਉਹਨੂੰ ਸਿਜਦਾ ਕਰਦੀ ਹੈ। ਸਿਮਰੈ ਧਰਤੀ ਅਰ ਆਕਾਸਾ, ਸਿਮਰੈ ਚੰਦ ਸੂਰਜ ਗੁਣ ਤਾਸਾ। ਪੌਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰਜਨਾ। ਜਿੰਨੇ ਵੀ ਉਹਦੇ ਉਪਜੇ ਪੈਦਾ ਕੀਤੇ ਹੋਏ ਐ, ਸਾਰੇ ਉਹਨੂੰ ਸਿਮਰ ਰਹੇ ਐ। ਜੇ ਕੋਈ ਭੱਜ ਰਿਹਾ ਤਾਂ ਇਨਸਾਨ ਭੱਜ ਰਿਹਾ, ਬੰਦਾ ਭੱਜ ਰਿਹਾ। ਮਹਾਰਾਜ ਕਹਿੰਦੇ ਭੱਜਣਾ ਨਾ ਕਰ, ਮਨਮੁਖ ਨਾ ਬਣ, ਪਰਮਾਤਮਾ ਤੋਂ, ਪਰਮਾਤਮਾ ਦੇ ਨਾਮ ਤੋਂ ਜਿਹੜਾ ਮੁਖ ਨਾ ਮੋੜ, ਗੁਰਮੁਖ ਬਣ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਕਿਉਂਕਿ ਹਰ ਸੱਜਣ ਦਾਮਣ ਲੱਗਿਆ ਕਿਸੇ ਨਾ ਦੇਈ ਬੰਨ। ਜੇ ਉਹਦੇ ਦਾਮਨ ਦੇ ਨਾਲ ਲੱਗ ਜਾਈਏ ਨਾ, ਤਾਂ ਕਿਸੇ ਵੀ ਵਿਕਾਰ ਦੇ ਵਿੱਚ, ਕਲਯੁਗ ਦੇ ਵਿੱਚ ਇੰਨੀ ਤਾਕਤ ਨਹੀਂ, ਮਹਾਰਾਜ ਕਹਿੰਦੇ ਕਿ ਤੈਨੂੰ ਬੰਨ੍ਹ ਲੈਣਗੇ।
ਕਿਉਂਕਿ ਉਹਦੇ ਦਾਮਨ ਦੇ ਨਾਲ ਲੱਗਣਾ ਪੈਣਾ ਹੈ। ਮਾਲਕ ਵੱਡਾ ਹੋਵੇ ਨਾ, ਉਹਦਾ ਡਰ ਹੁੰਦਾ ਹੈ, ਉਹਦੇ ਨੌਕਰ ਦਾ ਵੀ ਰੋਹਬ ਹੁੰਦਾ ਹੈ। ਤੇ ਜੇ ਮਾਲਕ ਦਾ ਆਪਣਾ ਕੋਈ ਡਰ ਨਾ ਹੋਵੇ ਤੇ ਨੌਕਰਾਂ ਨੂੰ ਕੌਣ ਜਾਣਦਾ ਹੈ? ਉਹ ਵੱਡਾ ਮਾਲਕ ਹੈ, ਉਹ ਸ੍ਰਿਸ਼ਟੀ ਦਾ ਮਾਲਕ ਹੈ, ਉਹ ਸਰਬ ਕਲਾ ਸਮਰੱਥ ਹੈ। ਮਾਲਕ ਕਹਿੰਦੇ ਉਹਨੂੰ ਜਪਣਾ ਕਰੋ। ਗੁਰੂ ਦਾ ਉਪਦੇਸ਼ ਹੈ, ਵੱਡੇ ਦੇ ਲੜ ਲੱਗਾਂਗੇ ਤਾਂ ਵੱਡੇ ਬਣ ਜਾਵਾਂਗੇ। ਉਹਦਾ ਵੱਡਾ ਨਾਮ, ਉਹਦਾ ਉੱਚਾ ਥਾਂ, ਉਹ ਜਪਿਆ ਕਰੀਏ। ਸੋ ਸਾਰੀ ਗੁਰੂ ਕੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਹੈ। ਜੇਠ ਦਾ ਚੜ੍ਹਿਆ ਮਹੀਨਾ ਸਾਰਿਆਂ ਵਾਸਤੇ ਲਾਹੇਵੰਦ ਹੋਵੇ। ਗੁਰੂ ਦਰਬਾਰਾਂ ਅੰਦਰ ਰੋਜ਼ਾਨਾ ਹੀ ਸੁਖਮਨੀ ਸਾਹਿਬ ਜੀ ਦੇ ਪਾਠ ਲੜੀ ਚੱਲਦੀ ਹੈ। 12 ਵਜੇ ਤੋਂ ਆਰੰਭਤਾ 1:30 ਵਜੇ ਅਰਦਾਸ ਬੇਨਤੀ ਹੁੰਦੀ ਹੈ। ਉਦਮ ਕਰਿਆ ਕਰੋ, ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ ਕਿ ਵੱਧ ਤੋਂ ਵੱਧ ਹਾਜ਼ਰੀਆਂ ਸੰਗਤ ਰੂਪ ਵਿੱਚ ਲਵਾਇਆ ਕਰੀਏ। ਸੋ ਇੱਥੇ ਹੀ ਦੁਪਹਿਰ ਦੇ ਦੀਵਾਨਾਂ ਦੀ ਸੰਪੂਰਨਤਾ ਸਮਾਪਤੀ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ੋ ਜੀ। ਗੱਜ ਵੱਜ ਕਰਕੇ ਇੱਕ ਵਾਰ ਫਤਿਹ ਸਾਂਝੀ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।